ਚਲੋ ਚਲੋ, ਪੰਜਾਬ ਦੇ ਮਿਹਨਤੀ ਮੁੰਡੇ। Mission mission ਫਤਿਹ ਕਰ। Hey guys, welcome to back back to welcome new vlog. ਹੁਣ ਅਸੀਂ ਚੱਲੇ ਜਿਮ, ਸਾਢੇ ਚਾਰ ਹੋ ਗਏ। ਅੱਜ ਲਾਉਣੀ ਅਸੀਂ ਚੈਸਟ ਤੇ ਟ੍ਰਾਈਸੈਪ ਵਰਕਆਊਟ। ਬਾਕੀ ਕਮਰੇ 'ਚ ਸਾਡਾ ਗਾਹ ਪਿਆ ਹੀ ਪਿਆ ਪੂਰੇ ਹੱਸੇ ਹੱਸੇ। ਬਾਈ ਸਾਡਾ ਮੋਟਰ ਐਂਗਲ ਸਟਾਰਟ ਕਰਨ ਗਿਆ। ਪਹਿਲੀ ਹੀ ਲਿਖਾ ਲਈ ਓਟਸ, ਪ੍ਰੋਟੀਨ ਓਟਸ ਖਾ ਲਏ ਅਲਪੀਨੋ ਦੇ। ਬਾਕੀ ਰਸੋਈ ਦੀਆਂ ਲਾਈਟਾਂ ਬੰਦ ਕਰਦਾ ਮੈਂ। ਓਕੇ, ਚੱਲਦੇ ਹਾਂ। ਬੂਟ ਸਾਫ਼ ਕਰਦਾ ਹੋਇਆ।
ਮੋਟਰ ਸਟਾਰਟ
ਚਾਬੀਆਂ ਲਿਆ, ਚਾਬੀਆਂ ਜਾ ਲੈ ਕੇ ਆ।
ਇਹ ਵਾਹ ਰਹਿ ਗਈਆਂ ਯਾਰ, ਤੂੰ ਹੀ ਲੈ ਕੇ ਆ।
ਗਾਇਸ ਗਾਇਸ ਜੁਲਕਾ ਹੋ ਗਿਆ, ਸਾਢੇ ਚਾਰ ਤੋਂ ਉੱਤੇ ਟਾਈਮ ਹੋ ਚੁੱਕਿਆ ਤੇ ਜਿਮ ਖੁੱਲੀ ਨਹੀਂ। ਹੁਣ ਕੀ ਕਰੀਏ ਅਸੀਂ?
ਵੇਟ ਕਰੋ ਬਾਈ ਜੀ।
Wait and watch.
ਧੁੰਦ ਵੀ ਵਾਲੀ ਅੱਜ ਤਾਂ ਦੇਖ ਬਾਲੀ ਨਹੀਂ ਆਇਆ ਤੂੰ।
मिलते हैं मिलते हैं मिलते हैं। धुंध का मौसम अगर आपको चाहिए तो इसमें आनंद तो मिल सकते हैं। हरमन को संपर्क करें, हरमन के पास मिलेगा। हाँ, ਯੈਲੋ ਬਨਾਨਾ, ਯੈਲੋ ਬਨਾਨਾ। ਪਟਾਕੇ ਪਾਉਣੇ ਅੱਜ, ਚੈਸਟ ਲਾਉਣੀ ਹੈ।
ਉਰੀ ਪੀਲਾ ਕੱਢ ਕੇ ਉਹਦਾ ਪਾਣੀ ਉਹਦੇ ਹੈਗੇ ਟੂਟੀ
ਕੱਢ ਕੇ ਪੀ ਲਾ। ਗਾਇਸ, ਆ ਦੇਖੋ ਕੀ ਕਹਿ ਰਿਹਾ।
ਟੂਟੀ
ਫੋਟੋ ਹੈ, ਫੋਟੋ ਹੈ, ਇੱਧਰ ਇੱਧਰ ਸ਼ਟਰ ਚੈੱਕ। Aesthetic, aesthetic, aesthetic.
ਖੁੱਲ ਜਾ ਸਿਮ ਸਿਮ। ਦੱਬ ਕੇ ਰੱਖ, ਫਿਰ ਦੱਬ ਦੇ ਉੱਪਰੋਂ, ਸ਼ਟਰ ਦੱਬ ਦੇ, ਸ਼ਟਰ ਦੱਬ ਦੇ ਉੱਪਰੋਂ।
Class ਨਿਕਾਲ
ਖੋਲੇ
ਬਈ। ਚੱਲ ਸਟਾਰਟ ਕਰਤਾ ਬਾਈ।
ਹੱਥ ਪਰਾਂ ਕਰ, ਹੱਥ ਪਰਾਂ ਕਰ।
ਬੈਂਚ ਪ੍ਰੈਸ ਚਾਰ ਹੈਟ ਲਾਉਣਾ, ਦਸ ਰੈਪ ਨਾ ਬਾਈ। ਸਟਾਰਟ ਕਰਦਾ ਬਾਈ, ਲਾਉਂਦਾ ਸਾਡਾ। ਹੁਣ ਤਾਂ ਲੱਗੀ ਆ ਪਿਓਰ ਨੱਕ। ਬਾਈ ਆ ਆਪਣਾ, ਇੱਕ ਹੱਥ ਸੇ ਉਠਾ ਦੇਗਾ।
ਬਾਈ ਦਾ ਥਰਡ ਸੈੱਟ ਆ ਬਾਈ। ਉਠਾਓ ਭਈਆ।
ਸੈੱਟ ਆ ਭਈਆ।
ਈਜ਼ੀ ਆ ਇਹ ਝੋਟਾ ਸਾਡਾ। ਇਨਕਲਾਈਨ ਬੈਂਚ ਲਾਉਣਾ ਵੀ ਤੋਂ ਬਾਅਦ
ਚਾਰ, ਛੇ।
ਪੂਰੀ ਫੀਲ ਲੈ ਕੇ ਲਾਉਂਦਾ ਮੈਂ ਇਹਨਾਂ ਡੌਲਾ।
ਹੁਣ ਸਾਡਾ ਬਾਈ ਲਾਊਗਾ ਬਾਈ। ਚੈਸਟ ਦਿਖਾ ਦੀ ਮਾੜੀ।
ਵੀਡੀਓ ਕੱਢਣੀ ਆ ਬਾਈ ਕਹਿੰਦਾ ਮੇਰੀ ਕਰ ਦਾਂਗੇ, ਪਹਿਲਾਂ ਇਨਕਲਾਈਨ ਲਾ। ਚੱਲ ਉੱਤੋਂ ਦੀ ਹੋ ਕੇ ਬਣਾ ਦਾਂਗੇ। Let's go. Easy ਆਇਆ ਪੁੱਤ ਜੱਟਾਂ ਦੇ। ਚੱਲ ਚੱਲ, ਫੀਲ ਕਰਕੇ ਲਾ ਪੂਰਾ। ਚਾਰ ਹੈਟ ਲਾਉਣੇ ਆ, ਚਾਰ ਹੈਟ ਦਾ ਰੈਪ। ਅਗਲੀ ਲਾਉਣ ਲੱਗੇ ਫਲਾਈ ਮਸ਼ੀਨ ਤੇ, ਫਲਾਈ ਲਾਉਣਾ ਕਹਿੰਦਾ ਪੈ ਕੇ। ਫਲਾਈ ਹੋਈ ਆ ਬਈ ਇਹ ਹੈ? ਐਕਸਰਸਾਈਜ਼ ਕਿਹੜੀ ਆ? ਫਲਾਈ ਆ ਪੈ ਕੇ ਫਲਾਈ
ਨਾ ਉਹ ਪਤਾ ਨਹੀਂ ਕਿਹੜੀ ਆ।
ਫਲਾਈ ਹੋਈ ਆ ਮੈਨੂੰ ਲੱਗਦਾ। ਹਾਂ
ਓਕੇ ਹੋ ਗਿਆ ਬਾਡੀ ਕੰਡੀਸ਼ਨ ਜਾਂ
ਚੱਲ ਚੱਲ ਬਾਈ, ਚੈਸਟ ਜੀ ਪੂਰੀ ਪਾੜਦੀ ਆ। ਖਬਰ ਬਰੇਟੇ ਸੁਲਤਾਨ, ਤੇਰੀ ਵੀਡੀਓ ਤੇ ਨਾ ਆਵਾਂਗੇ ਇੰਸਟਾ ਤੇ ਪਾਵਾਂਗੇ।
ਬਲਕ ਪਿਆ ਹੁਣ ਤੁਹਾਡਾ ਭਾਈ, ਕੱਟ ਫੇਰ ਕਰਾਂਗੇ ਗਰਮੀਆਂ 'ਚ।
ਧੁੱਪ ਦੇਣਾ ਪਾਮ ਜਾਏ ਕਰ ਦਵੇ। ਪਚਾਸੀ ਕਿਲੋ weight ਹੋ ਗਿਆ ਯਾਰ ਛੋਟੇ ਚ। ਚੱਲ ਮੇਰੀ ਬਣਾ ਬਈ, ਮੈਂ ਵੀ ਲਾਉਣੀ ਆ।
ਆਪਾਂ ਸੌ ਸੌ ਟੱਚ ਕਰਨਾ ਪਹਿਲਾਂ, ਬਾਡੀ ਪੂਰੀ ਸਾਈਨ ਮਾਰ ਦੇ ਕਾ ਨਾ।
ਨਾ ਲਾਉਣੇ ਕਿੰਨੇ ਕਿੰਨੇ ਹੈਟ ਆ ਬਈ?
ਇਹ ਹੱਡਾਂ ਦਾ ਯਾ ਬੇਬੀ, ਇਹ ਬੱਚੇ ਨੇ ਹਜੇ ਤਾਂ ਆਪਣੇ ਮੂਰੇ।
ਤੇ ਤਿੰਨ ਵਾਰ ਲਾਉਣੇ ਆ।
ਬਾਈ ਦੀ ਬਾਡੀ ਦੇਖ ਲਓ,
ਬਈ ਹਰ
ਇਹਦਾ ਭੈਣ ਦਾ ਯਾਰ
ਪੰਪ ਪੰਪ ਮਾਰ ਲਿਆ
ਲਗਾ ਰੇ ਲਾਲਾ, ਇੱਕ ਦਿਨ ਤੋਂ ਬਣ ਹੀ ਜਾਏਗਾ।
ਲਾਲਾ, ਇੱਕ ਦਿਨ ਤੋਂ ਬੋਡੀ ਬਣ ਜਾਏਗੀ। ਬਈ ਕਿਹੜੀ ਹੁੰਦੀ ਐ ਐਕਸਰਸਾਈਜ਼ ਦਾ ਨਾਂ ਕੀ ਆ?
ਕੇਬਲ ਫਲਾਈ ਬਾਈ,
ਕੇਬਲ ਫਲਾਈ ਲਾਉਂਦਾ ਇਹ ਚੋਬਰ ਸਾਡਾ। ਚੱਲ ਨਾ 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 ਨਾ, let's go.
ਇਹਦਾ ਭੈਣ ਨੂੰ ਨਾ ਜਾਣਾ ਹੈ ਨਹੀਂ ਪੂਰਾ ਪ੍ਰੋਪਰ ਕਰਕੇ।
ਠੀਕ ਆ ਬ్రో, ਪੂਰਾ ਹਿੱਟ ਕਰਕੇ ਲਾਉਂਦਾ। Let's go. ਚੱਲ
ਓਏ ਫੱਕ
ਫੱਕਿੰਗ ਵਿੱਚ ਨਾ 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 ਨਾ।
ਰੋਸਟਰਨ
ਐਕਸਰਸਾਈਜ਼ ਲਾਉਣੀਆਂ ਨੇ ਚੈਸਟ ਦੀਆਂ ਨਾ। ਅਗਲੀ ਇਨਕਲਾਈਨ ਫਿਰ ਲਾਤੀ ਇਹ ਤੇ।
ਯਾ
ਇਨਕਲਾਈਨ ਚੈਸਟ ਵੀਕ ਆ ਥੋੜੀ ਜਿਹੀ ਬਾਈ ਦੀ, ਤੇ ਆਪਣੀ ਵੀ ਵੀਕ ਹੀ ਆ। ਵੇਟ ਉਠੇ ਜਾਟ ਪਰ, ਬਕਚੋਦੀ ਆਣ ਪਰ। ਕੈਸਾ ਲਾੜ ਲੈ।
ਗੁਰੂ ਜੀ ਲਾਉਂਦੇ ਹੋਏ
ਘਟਾ ਦੇ
ਅੜ ਗਏ ਗੁਰੂ ਜੀ, ਗੁਰੂ ਜੀ ਅੜ ਗਏ।
ਜਲਦੀ ਜਲਦੀ
ਹੌਲੀ ਗੁਰੂ ਉਸਤਾਦ ਜੀ, ਹੌਲੀ ਜੀ। ਲਾਈਨ ਡੰਬਲ ਲਾਉਂਦਾ ਬਾਈ ਉਸਤਾਦ ਹੁਣ। ਗੁਰੂ ਜੀ ਨੇ ਸਾਡੇ, ਸਾਨੂੰ ਸਾਰੀ ਕੋਚਿੰਗ ਦਿੰਦਾ ਬਾਈ। ਚੱਲ ਬ్రో। ਉਹ ਭੈਣ ਚੋਦ ਨੇ ਪੈਰ ਦੀ ਮਾਰਿਆ ਸੀ। ਗੱਬੜ ਹੀ ਆ ਤੂੰ ਵੀ। ਲੈ
ਜ਼ੋਰ ਪੂਰਾ ਬਾਈ।
ਜੋ
ਇਹ ਬੇੜੀ
ਅੰਕਲ ਜੀ ਹੱਡ ਲਾਉਂਦੇ ਓਏ। ਐ ਲਾਓ ਜੇ ਕਿਸੇ ਨੇ ਢਿੱਡ ਲਾਉਣਾ ਬਾਈ।
ਚੱਲ
ਇਦਾਂ ਲਾਓ, ਇਦਾਂ ਇਦਾਂ ਲਾਓ, ਇਦਾਂ ਜਿਵੇਂ ਬਾਈ ਲਾਓ ਇਦਾਂ। ਅਸੀਂ ਤਾਂ ਗਲਤ ਲਾਉਣੇ ਆ ਬਾਈ, ਆਹ ਸਹੀ ਲਾਉਂਦੇ ਨੇ। ਦੇਖੋ ਉਂਗਲੀ ਇਕੱਠੀ ਕਰ ਦੂ ਸਾਡੀ ਵਿੱਚ। ਨਿਬੜ ਗਈ। ਟਰਾਈਸੈਪ ਸ਼ੁਰੂ ਕਰਦੇ ਆ, ਆਜੋ ਕਰਦੇ ਆ ਟਰਾਈਸੈਪ ਸ਼ੁਰੂ। ਸ਼ਿਪ ਜਾਂ ਬਾਹਰ ਆ ਰਿਹਾ ਭੈਣ ਚੋਦ। ਚੱਲ ਬਈ ਇਹਦੇ ਲਾਉਣੇ ਆ ਤਿੰਨ ਸੈੱਟ ਬਾਰਾਂ ਤੋਂ ਪੰਦਰਾਂ ਰੈਪ, ਕਿੰਨੇ ਮਰਜ਼ੀ ਠੋਕ ਦੋ ਹਰਮਨ ਵਾਂਗੂ। ਬਾਈ ਸਰੀਰ 'ਚ ਪੂਰੀ ਜੋਸ਼ ਚੋਸ਼ ਆ ਹੁਣ ਅੱਜ ਕੱਲ। ਸਮਾਨ ਖਾਈਦਾ। ਕਿਹੜਾ ਖਾਈਦਾ ਬਾਈ? ਅਫਗਾਨ ਤੋਂ। ਯੂਰਪ ਟ੍ਰਿਪ ਹੁਣ ਧਰ ਰਾਂ ਪੂਰਾ ਭਾਣਾ। ਪਹਿਲਾਂ ਮੈਥੋਂ ਬਈ ਇਹਨੇ ਨਾ ਇੱਕ ਪੰਜ ਛੇ ਮਹੀਨੇ ਸ਼ੁਰੂ ਪਹਿਲਾਂ ਜੰਮ ਕਰੀ ਨੇ ਮੈਥੋਂ। ਪੰਜ ਛੇ ਮਹੀਨੇ ਪਹਿਲਾਂ ਮੱਥਾ ਮਾਰਦਾ ਇਹ। ਆਪਾਂ ਲੱਗਿਆ ਬਾਅਦ ਚ ਪੰਜ ਛੇ ਮਹੀਨੇ। ਇਹਦਾ ਤਾਂ ਪੈਸੇ ਹੀ ਪਤਲਾ ਸੀ ਬਾਹਲਾ ਮੈਂ, ਪਰ ਹੁਣ ਰੀਸਾਂ ਨਹੀਂ ਹੈਗੀਆਂ ਸਾਡੀਆਂ ਕੋਈ। ਇਹਦਾ ਡ੍ਰੀਮ ਆ ਡੌਲਾ ਬਣਾਉਣਾ, ਆਪਾਂ ਅਚੀਵ ਕਰੀ ਬੈਠੇ ਆ। ਹੈੱਡਫੋਨ ਕਿਵੇਂ ਲਾਇਆ ਭੈਣ ਜੱਬਲੇ ਇਹਨੇ ਲੈ ਐ ਜੇ ਕਰ ਦੋ ਨਹੀਂ ਭੈਣ। ਆਪਾਂ ਕਾ ਨਵੀਂ ਚੀਜ਼ ਲੈ ਲਈ ਆ ਦੇ।
ਓਏ ਆ ਥੰਬਨੇਲ ਲੈਂਦੇ, ਥੰਬਨੇਲ ਲੈਂਦੇ।
ਖੜਾ ਖੜ ਜਾ ਯਾਰ। ਐ ਐ ਆ ਕਰਾਂਗੇ ਘਰੋਂ ਦੇਖ ਲੈ। ਲੈ ਫੜ।
ਖੜ ਜਾ ਖੜ ਜਾ,
ਚੱਲ ਚੱਲ ਆ ਆ ਆ ਲਾਵਾਂਗੇ। ਆਹ, ਲਾਲ ਜੀ ਕਰ, ਲਾਲ ਜੀ ਕਰ। ਟਰਾਈਸੈਪ ਦੀ ਬਈ ਆਹ ਸਰ ਰੋਪ ਲਾਵਾਂਗੇ ਐ। ਬਾਹਰ ਲਾ ਕੇ ਦਿਖਾਈ ਮਾੜੀ, ਲਾ ਕੇ ਦਿਖਾਈ ਇੱਕ ਵਾਰ।
ਤੂੰ ਲਾ ਲੈ, ਮੇਰਾ ਹੋ ਗਿਆ, ਹੁਣੀ ਲਾ ਕੇ ਟਾਈਮ।
ਦਿਖਾਉਣੇ ਇੱਕ ਮਿੰਟ ਖੜ ਜਾ, ਮੈਂ ਵੀ ਲਾ ਕੇ ਹਟਿਆ। ਨਾਮ ਨਹੀਂ ਪਤਾ ਯਾਰ ਕੀ ਆ ਇਹਦਾ।
ਲੈ ਲੈ, ਇਹ ਕੀ ਆ?
ਜੇ ਪੂਰੇ ਲਾਉਣੇ ਨੇ, ਬਾਹਾਂ ਨਹੀਂ ਕੰਮ ਕਰਦੀ, ਕੱਲ ਨੂੰ ਲਾ ਕੇ ਦਿਖਾਉਂ ਪੂਰੇ।
ਲੈ ਫੜ ਲਾਈਏ। ਮੈਂ ਆਪ ਸਾਥੀ ਦੇਖ।
Let's go bro. ਬਾਈ ਪੂਰਾ ਸਵਾਦ ਆ ਰਿਹਾ ਐਕਸਰਸਾਈਜ਼ ਲਾਉਣ ਚ। ਸ਼ੌਂਕ ਜਿੰਮ ਦਾ ਲਾਇਆ ਬਾਈ, ਨਸ਼ਿਆਂ ਦਾ ਸ਼ੌਂਕ ਨਹੀਂ ਲਾਇਆ ਬੱਬੂ। ਤੇਰੀ ਭੈਣ। ਲਾੜਦੇ ਨਸ਼ੇ तो हम भी कर लें, पैसा नहीं मिल रहा यार।
ਬਾਈ ਤੜਫ ਗਿਆ ਜੀ, ਕਹਿੰਦਾ ਮੇਰੀ ਵੀਡੀਓ ਨਹੀਂ ਬਣਾਉਂਦਾ, ਮੱਚ ਗਿਆ ਜੀ ਬਾਬਿਆ। ਬਾਈ ਦੀ ਵੀਡੀਓ ਬਣਾ ਦੇ ਇਸ ਕਰਕੇ ਆਪਾਂ। ਬਾਡੀ ਬਿਲਡਰ ਮੋਗਲੀ ਬਾਈ। ਪੰਪ ਪੂਰਾ ਤਗੜਾ ਹੈ ਟ੍ਰਾਈਸੈਪ ਦੇ ਚੈਸਟ ਦਾ ਦੇਖ। ਉਹਦਾ ਨਾ ਪੂਰਾ ਡਬਲ ਸਾਲਟ ਚ ਆ। ਬੀਬਾ ਉੱਠ ਤੜਕੇ, ਯਾਰ ਨਹੀਂ ਯਾਰਾਂ ਦੀ ਬੇਸ਼ੁਕਰੀ ਕੁੜੇ। ਐਲ ਵੀ ਮੈਂ ਲੈ ਕੇ ਦੇਵਾਂ ਪਾਉਣ ਨੂੰ।
ਬਾਈ ਆਇਆ ਬਾਈ, ਬਾਈ ਕਹਿੰਦਾ ਐਕਸਰਸਾਈਜ਼ ਦੱਸੋ। ਬਾਈ ਕਹਿੰਦਾ ਤੁਹਾਡੀ ਫੁਰਤੀ ਦਾ ਰਾਜ਼ ਕੀ ਆ? ਇਹਨੂੰ ਦੱਸਿਆ, ਤੜਕੇ ਉੱਠ ਕੇ ਇੱਕ ਕੇਲਾ, ਦੋ ਕਾਜੂ ਲੈਣੇ, ਇੱਕ ਕੇਲਾ ਨਾਲ ਜਾਵੇ ਤਾਂ ਇਕੱਲੇ ਕਾਜੂ ਲੈ ਸਕਦਾ, ਅੱਧੀ ਐਨਰਜੀ ਆਜੂ। ਬਾਈ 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 ਕੇਲਾ ਤਾਂ ਲਾਇਆ, ਕਾਜੂ ਲੈਤੇ ਨਹੀਂ ਗਏ।
ਕੇਲੇ ਦੀ ਐਨਰਜੀ ਖਾ ਕੇ ਵੀ ਲੈ।
ਉਹ ਕੇਲਾ ਖਾਣਾ ਤੂੰ। ਓਹੋ ਬਾਈ, ਇਹ ਗਲਤ ਕੰਮ ਕਰਾਇਆ, ਕੇਲਾ ਲਈ ਆਇਆ।
ਆਪਾਂ ਨੂੰ ਐਨਰਜੀ ਨੀਂਦ ਆਈ ਜਾਂਦੀ ਆ।
ਬਾਈ ਖੁਸ਼ ਆ ਅੱਜ ਬਾਈ। ਬਾਈ ਬਾਈ ਦੀ ਸਹੇਲੀ ਅੱਜ ਮੇਲੇ ਤੇ ਆਊਗੀ, ਬਾਈ ਖੁਸ਼ ਆ।
ਵਰਕਆਊਟ ਡਨ ਹੋ ਗਿਆ ਬਈ ਤੇ ਚੱਲੇ ਘਰ ਨੂੰ। ਠੰਡ ਬਹੁਤ ਆ ਬਾਈ, ਠੰਡ ਵੱਜੀ ਜਾਂਦੀ ਆ। ਤੇ ਇੰਨੀ ਧੁੰਦ ਕੁਛ ਵੀ ਨਹੀਂ।
ਨਿਕਾਲ ਜੇ ਸਾਢੇ ਚਾਰ ਵਜੇ ਬੱਸ ਹੋਈ ਖਰਾਬ। ਚੰਡੀਗੜ੍ਹ ਵਾਲੀ ਆ ਬਾਈ, ਚੰਡੀਗੜ੍ਹ ਵਾਲੀ ਬੱਸ ਖਰਾਬ ਹੋ ਗਈ। ਚਲੋ ਚਲੋ, ਪੰਜਾਬ ਦੇ ਮਿਹਨਤੀ ਮੁੰਡੇ।
ਮਿਸ਼ਨ ਮਿਸ਼ਨ ਫਤਿਹ ਕਰਤਾ ਸੀ।
ਟਾਈਟਲ ਮਿਲ ਚੁੱਕਿਆ, ਚੱਕ ਕਰ ਆਪਣਾ ਸਟਾਰਟ
ਐਂ ਜੇ ਕਰਦੇ ਐਂ ਜੇ।
ਕਰਤਾ ਉਹ ਬਾਈ ਬਾਈ Let's go. ਸੇਵਾ ਕਰਕੇ ਚੱਲੇ ਹੁਣ ਮੁੰਡੇ ਘਰ ਨੂੰ।
ਬਾਈ ਪਹਿਲੀ ਮੀਲ ਸਾਨੂੰ ਦੋਵੇਂ, ਇੱਕ ਸ਼ੇਕ ਦਾ ਜੱਗ ਭਰ ਲਿਆ। ਬਾ ਓਕੇ, ਫਿਰ ਚੱਲਦੇ ਆ ਨਵੇਂ ਬਲੌਗ ਤੇ ਤੁਹਾਨੂੰ ਮਿਲਦੇ ਆ ਕੱਲ ਨੂੰ।
ਆ।